ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਝੋਨੇ ਦੀ ਵੈਰਾਈਟੀ ਪੀ ਆਰ ਇੱਕ ਸੌ ਇਕੱਤੀ ਦੇ ਅੱਜ ਕੱਲ੍ਹ ਬਹੁਤ ਚਰਚੇ ਚੱਲ ਰਹੇ ਨੇ। ਹਰੇਕ ਦੀ ਜ਼ਬਾਨ 'ਤੇ ਪੀ ਆਰ ਇੱਕ ਸੌ ਇਕੱਤੀ ਆ ਅਤੇ ਬਹੁਤੇ ਕਿਸਾਨ ਭਰਾਵਾਂ ਨੂੰ ਇਸ ਦੇ ਟਾਈਮ ਦਾ ਨਹੀਂ ਪਤਾ ਵੀ ਪਨੀਰੀ ਕਦੋਂ ਬੀਜਣੀ ਆ ਅਤੇ ਝੋਨਾ ਕਦੋਂ ਲਾਉਣਾ, ਕਿੰਨੇ ਦਿਨਾਂ ਦੀ ਵੈਰਾਈਟੀ ਆ, ਕਿੰਨਾ ਝਾੜ ਆ, ਕਿੰਨਾ ਕੱਦ ਆ। ਉਹ ਬਹੁਤੇ ਕਿਸਾਨ ਵੀਰਾਂ ਨੂੰ ਪਤਾ ਨਹੀਂ ਅਤੇ ਬਹੁਤਿਆਂ ਨੂੰ ਪਤਾ। ਅਤੇ ਆਪਾਂ ਨੂੰ ਇਸ ਬਾਰੇ ਜਿੰਨੀ ਕੁ ਜਾਣਕਾਰੀ ਆ, ਆਪਾਂ ਉਹ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਪੀ ਆਰ ਇੱਕ ਸੌ ਇਕੱਤੀ ਬਾਰੇ। ਇਹ ਆਪਣੇ P A U Ludhiana, Punjab agriculture university Ludhiana ਦਾ ਬੀਜ ਆ। ਦੋ ਕੁ ਸਾਲ ਇਸ ਨੂੰ, ਦੋ ਤਿੰਨ ਸਾਲ ਤਕਰੀਬਨ ਆਏ ਨੂੰ, ਦੋ ਤਿੰਨ ਸਾਲ ਇਸ ਨੂੰ ਲਾਂਚ ਕਰੇ ਨੂੰ ਹੋਏ ਆ, ਦੋ ਕੁ ਸਾਲ ਲਗਭਗ। ਅਤੇ ਇਸ ਵਾਰ ਇਸ ਦੀ ਪੂਰੀ ਫੁੱਲ ਚਰਚਾ, ਥੋੜ੍ਹਾ ਜਿਹਾ ਪੀਲੀ ਪੂਛਾ ਅਤੇ ਬੈਨ ਕਰਕੇ। ਇਸ ਦਾ ਜਿਹੜਾ ਔਸਤਨ ਝਾੜ ਆ, ਉਹ ਲਗਭਗ ਇਕੱਤੀ ਕੁਆਂਟਲ ਆ ਪੀ ਏ ਯੂ ਦੇ ਮੁਤਾਬਕ, ਕਿਉਂਕਿ ਜੋ ਝਾੜ ਪੀ ਏ ਯੂ ਕਹੇ ਉਹ ਲਗਭਗ ਝਾੜ ਆ ਹੀ ਜਾਂਦਾ ਖੇਤ ਦੇ ਵਿੱਚ, ਕਿਸਾਨਾਂ ਦੇ ਵਿੱਚ। ਅਤੇ ਇਕੱਤੀ ਕੁਆਂਟਲ ਦੇ ਹਿਸਾਬ ਨਾਲ ਇਸ ਦਾ ਮਣਾਂ ਦੇ ਵਿੱਚ ਝਾੜ ਸਾਢੇ ਸਤੱਤਰ ਮਣ ਝਾੜ ਬਣਦਾ। ਸਾਢੇ ਸਤੱਤਰ ਮਣ ਜਿਹੜਾ ਝਾੜ ਆ, ਉਹ ਥੋੜ੍ਹਾ ਨਹੀਂ ਹੁੰਦਾ। ਅਤੇ ਇਸ ਦੇ ਪੱਕਣ ਦਾ ਟਾਈਮ ਆ ਜਿਹੜਾ, ਝੋਨੇ ਦੀ ਲੁਆਈ ਤੋਂ ਬਾਅਦ ਇੱਕ ਸੌ ਦਸ ਤੋਂ ਪੰਦਰਾਂ ਦਿਨ ਲੈਂਦਾ। ਯੂਨੀਵਰਸਿਟੀ ਇੱਕ ਸੌ ਦਸ ਦਿਨ ਕਹਿੰਦੀ ਆ। ਕਈ ਵਾਰੀ ਝੋਨਾ ਲੱਗਣ 'ਚ ਲੇਟ ਹੋ ਜਾਂਦਾ, ਠੰਡ ਆ ਜਾਂਦੀ ਆ, ਉਦੋਂ ਪੰਜ ਸੱਤ ਦਿਨ ਵੱਧ ਵੀ ਲੈ ਸਕਦੀ ਹੈ ਵੈਰਾਈਟੀ ਇਹ। ਅਤੇ ਬਾਕੀ ਇਹ ਇਹਦਾ ਜਿਹੜਾ ਕੱਦ ਆ, ਉਹ ਇੱਕ ਸੌ ਦਸ ਗਿਆਰਾਂ ਸੈਂਟੀਮੀਟਰ ਆ। ਜੇ ਕੋਈ ਕਿਸਾਨ ਵੀਰ ਵੱਧ ਸੇਵਾ ਕਰ ਦੂਗਾ ਤਾਂ ਇੱਕ ਸੌ ਪੰਦਰਾਂ ਸੈਂਟੀਮੀਟਰ ਹੋ ਜੂਗਾ। ਅਤੇ ਇਹਦਾ ਜਿਹੜਾ ਝੋਨੇ ਦਾ ਬੂਟਾ ਗਾ, ਉਹ ਬਹੁਤ ਸ਼ਾਖਾਵਾਂ ਫੁੱਟਦੀਆਂ ਨੇ, ਬਹੁਤ ਵਧੀਆ ਇਹ ਬੂਟਾ ਮਾਰਦਾ ਝੋਨਾ ਅਤੇ ਵਾਧੂ ਖਾਦਾਂ ਪਾਉਣ ਦੀ ਕੋਈ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ। ਅਤੇ ਬਾਕੀ ਆਪਾਂ ਇਸ ਦੇ ਟਾਈਮਿੰਗ ਦੀ ਗੱਲ ਕਰਦੇ ਹਾਂ। ਇਹ ਵੀਹ ਤੋਂ ਲੈ ਵੀਹ ਮਈ ਤੋਂ ਲੈ ਕੇ ਆਪਾਂ ਇਸ ਦੀ ਪਨੀਰੀ ਪੰਜ ਜੂਨ ਤੱਕ ਬੀ ਬੀਜ ਸਕਦੇ ਹਾਂ ਅਤੇ ਤੀਹ ਪੈਂਤੀ ਦਿਨਾਂ ਦੀ ਪਨੀਰੀ ਹੈ ਜਿਹੜੀ, ਉਹ ਆਪਾਂ ਖੇਤ ਵਿੱਚ ਲਾ ਸਕਦੇ ਹਾਂ। ਹੁਣ ਆਪਾਂ ਇਸ ਦੇ ਬਿਮਾਰੀਆਂ ਪ੍ਰਤੀ ਸਹਿਣਸ਼ੀਲਤਾ ਦੀ ਗੱਲ ਕਰਦੇ ਹਾਂ। ਜਿਹੜੀਆਂ ਮੰਨ ਲਓ ਇਸ ਨੂੰ ਝੁਲਸ ਰੋਗ ਦੀਆਂ ਝੋਨੇ ਨੂੰ ਬਿਮਾਰੀਆਂ ਪੈਂਦੀਆਂ ਨੇ, ਪੰਜਾਬ ਦੇ ਵਿੱਚ ਜਿਹੜੀਆਂ ਦਸ ਦੀਆਂ ਦਸ ਬਿਮਾਰੀਆਂ ਪੈਂਦੀਆਂ ਨੇ, ਉਹ ਦਸਾਂ ਪ੍ਰਤੀ ਇਸ ਦੀ ਸਹਿਣਸ਼ੀਲਤਾ ਬਹੁਤ ਚੰਗੀ ਆ। ਅਤੇ ਬਾਕੀ ਇਸ ਝੋਨੇ ਨੂੰ ਜਿਹੜੀ ਸੁੰਡੀ ਸੰਡੀ ਆ, ਉਹ ਬਹੁਤ ਘੱਟ ਲੱਗਦੀ ਆ। ਇੱਕ ਸਪਰੇਅ ਨਾਲ ਹੀ ਲਗਭਗ ਇਹ ਝੋਨਾ ਪੱਕ ਜਾਂਦਾ ਸੁੰਡੀ ਵਾਲੀ ਨਾਲ, ਅਤੇ ਤੇਲੇ ਵਾਲੀ ਵੀ ਇੱਕ ਸਪਰੇਅ ਹੀ ਲੱਗਦੀ ਆ, ਕਿਉਂਕਿ ਇਹ ਪੀ ਆਰ ਇੱਕ ਸੌ ਛੱਬੀ ਵਾਂਗੂ ਜਲਦੀ ਪੱਕਦਾ। ਸੋ ਧੰਨਵਾਦ ਕਿਸਾਨ ਭਰਾਵੋ, ਜਿਹੜੀ ਵੀ ਆਪਣੇ ਕੋਲੇ ਜਾਣਕਾਰੀ ਪੀ ਆਰ ਇੱਕ ਸੌ ਇਕੱਤੀ ਸੰਬੰਧੀ ਸੀਗੀ, ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ।
ਹੋ ਸਕਦਾ ਮੇਰੀ ਇਸ ਜਾਣਕਾਰੀ ਨਾਲ ਤੁਹਾਡੀ ਜਿਹੜੀ ਦੁਵਿਧਾ ਉਹ ਦੂਰ ਹੋ ਜਾਵੇ। ਸੋ ਧੰਨਵਾਦ ਜੀ ਸਾਰਿਆਂ ਦਾ।